ਜੀ ਆਪਾਂ ਲੱਗੇ ਆਂ ਕੱਦੂ ਦੀ ਸਬਜ਼ੀ ਬਣਾਉਣ ਤੇ ਇਹਦੇ ਲਈ ਆਪਾਂ ਲਏ ਨੇ ਕੱਦੂ। ਆਹ ਦੋ ਕੱਦੂਆਂ ਦੀ ਆਪਾਂ ਕਰਾਂਗੇ ਕਟਿੰਗ ਸਬਜ਼ੀ ਵਾਸਤੇ ਤੇ ਆਹ ਕੱਦੂ ਨੂੰ ਛਿੱਲ ਲਾਂਗੇ ਨਾਲ, ਪਰ ਇਹਦਾ ਬਣਾਵਾਂਗੇ ਰਾਇਤਾ ਤੇ ਆਹ ਦੋ ਕੱਦੂਆਂ ਦੀ ਆਪਾਂ ਬਣਾਵਾਂਗੇ ਸਬਜ਼ੀ। ਤੇ ਹੁਣ ਆਪਾਂ ਲੱਗੇ ਆਂ ਇਹਦੀ ਕਟਿੰਗ ਕਰਨ ਤੇ ਕਟਿੰਗ ਕਰਕੇ ਤੇ ਫਿਰ ਸਬਜ਼ੀ ਬਣਾਵਾਂਗੇ ਦੁੱਧ ਵਿੱਚ। ਤੇ ਸਾਰੇ ਖੁਸ਼ ਹੋ ਕੇ ਖਾ ਲੈਂਦੇ ਜਦੋਂ ਆਪਾਂ ਦੁੱਧ ਵਿੱਚ ਸਬਜ਼ੀ ਬਣਾਉਂਦੇ ਆ ਨਾ। ਪਾਣੀ ਦੀ ਥਾਂ ਤੇ ਆਪਾਂ ਪਾਵਾਂਗੇ ਦੁੱਧ। ਤੇ ਇਹਨਾਂ ਦੋ ਕੱਦੂਆਂ ਦੀ ਆਪਾਂ ਕਟਿੰਗ ਕਰ ਲੈਂਦੇ ਹਾਂ, ਇਹਨੂੰ ਆਪਾਂ ਕੱਦੂਕਸ਼ ਕਰ ਲੈਂਦੇ ਹਾਂ। ਜੀ ਆਪਾਂ ਇਹਨਾਂ ਨੂੰ ਧੋ ਕੇ ਲਿਆਏ ਛਿੱਲ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਛੋਟੇ ਛੋਟੇ ਪੀਸਾਂ ਵਿੱਚ ਇਹਦੀ ਕਟਿੰਗ ਕਰਾਂਗੇ। ਤੇ ਇਹ ਆਪਾਂ ਬਣਾਵਾਂਗੇ ਜਿਵੇਂ ਆਪਣੀਆਂ ਬੀਬੀਆਂ ਬਣਾਉਂਦੀਆਂ, ਆਪਣੀਆਂ ਨਾਨੀਆਂ ਦਾਦੀਆਂ ਤੇ ਆਪਣੀ ਬੀਬੀ ਬਣਾਉਂਦੀ ਸੀ ਨਾ ਜਿਵੇਂ, ਉਵੇਂ ਆਪਾਂ ਇਹ ਕੱਦੂ ਦੀ ਸਬਜ਼ੀ ਬਣਾਵਾਂਗੇ ਤੇ ਬਹੁਤ ਹੀ ਸਵਾਦ ਬਣੂਗੀ। ਕਿਉਂਕਿ ਬੱਚੇ ਥੋੜ੍ਹਾ ਜਿਹਾ ਜਿਵੇਂ ਕੱਦੂ ਖਾਣ ਤੋਂ ਨਖਰੇ ਜਿਹੇ ਕਰਦੇ ਨਾ ਹੁਣ ਅੱਜ ਕੱਲ੍ਹ ਬੱਚੇ, ਵੈਸੇ ਜੇ ਕੋਫਤੇ ਬਣਾ ਕੇ ਤਰੀ ਵਾਲੀ ਬਣਾ ਲਓ, ਫਿਰ ਤਾਂ ਖੁਸ਼ ਹੋ ਕੇ ਖਾਣਗੇ। ਤੇ ਜੇ ਮਤਲਬ ਆਪਾਂ ਇੰਝ ਬਣਾਉਂਦੇ ਹਾਂ, ਫਿਰ ਘੱਟ ਖਾਂਦੇ, ਪਰ ਜੇਕਰ ਆਪਾਂ ਜਿਵੇਂ ਦੁੱਧ ਵਾਲੀ ਸਬਜ਼ੀ ਬਣਾ ਲਈਏ ਨਾ, ਤੇ ਫਿਰ ਵਧੀਆ ਖਾ ਲੈਂਦੇ ਨੇ। ਸੋ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇਹਦੀ ਕਟਿੰਗ ਆਪਾਂ ਕਰ ਲਈ, ਆਪਾਂ ਸਬਜ਼ੀ ਦੀ ਕਟਿੰਗ ਕਰ ਲਈ, ਇਸ ਤਰ੍ਹਾਂ ਦੇ ਪੀਸ ਆਪਾਂ ਕੀਤੇ। ਤੇ ਆਹ ਕੱਟ ਲਏ ਆਪਾਂ ਪਿਆਜ਼, ਇਸ ਤਰ੍ਹਾਂ ਸਪ੍ਰਿੰਕਲ ਜਿਹੇ ਬਣਾ ਲੈਣੇ ਥੋੜ੍ਹੇ ਪਤਲੇ ਪਤਲੇ ਕਰਕੇ। ਤੇ ਆਹ ਦੇਖੋ, ਤੇ ਇਹਦੇ ਵਿੱਚ ਆਪਾਂ ਟਮਾਟਰ ਨਹੀਂ ਪਾਉਣੇ ਕਿਉਂਕਿ ਇਹਦੇ 'ਚ ਆਪਾਂ ਪਾਉਣਾ ਦੁੱਧ। ਆਹ ਹੈਗਾ ਆਪਣੇ ਕੋਲ 1 ਕੱਪ ਦੁੱਧ ਦਾ, ਤੇ ਇਹ ਆਪਾਂ ਦੁੱਧ ਪਾਵਾਂਗੇ। ਤੇ ਹੁਣ ਆਪਣਾ ਆਹ ਤੇਲ ਗਰਮ ਹੋ ਗਿਆ, ਦੇਖੋ ਧੂੰਆਂ ਨਿਕਲ ਰਿਹਾ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜੀਰਾ। ਇਹਦਾ ਚਮਚਾ ਕਿੱਧਰ ਚਲੇ ਗਿਆ? ਇਹ ਹੁਣ ਆਪਾਂ ਪਾਤਾ ਜੀਰਾ। ਤੇ ਹੁਣ ਜੀਰਾ ਪਾ ਕੇ ਤੇ ਆਪਾਂ ਪਾ ਦੇਣੇ ਆ ਕੱਦੂ। ਆਹ ਦੇਖੋ, ਆਪਣੇ ਪਿਆਜ਼ ਤੇ ਕੱਦੂ ਇਸ ਤਰ੍ਹਾਂ ਦੇ ਹੋ ਗਏ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਹਲਦੀ। ਇਹ ਆਪਾਂ ਬਣਾਉਣ ਲੱਗੇ ਹਾਂ ਆਪਣੇ ਨਾਨੀਆਂ ਦਾਦੀਆਂ ਦੇ ਹਿਸਾਬ ਨਾਲ, ਜਿਵੇਂ ਸਾਡੀ ਬੀਬੀ ਬਣਾਉਂਦੀ ਸੀ, ਪਰ ਸਬਜ਼ੀ ਬਣੇਗੀ ਬਹੁਤ ਹੀ ਜ਼ਿਆਦਾ ਸਵਾਦ। ਤੇ ਇਸ ਤੋਂ ਅੱਗੇ ਆਪਾਂ ਪਾ ਲਿਆ ਹਲਦੀ ਤੇ ਆਹ ਹੋ ਗਿਆ ਆਪਣਾ ਨਮਕ। ਇਹ ਇੱਦਾਂ ਉੱਪਰ ਦੀ ਪਾਉਣਾ ਹੈ। ਤੇ ਆਹ ਥੋੜ੍ਹੀਆਂ ਜਿਹੀਆਂ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ। ਇਹਦੇ ਨਾਲ ਨਾ ਸਬਜ਼ੀ ਦਾ ਟੇਸਟ ਬਹੁਤ ਸੋਹਣਾ ਆਊਗਾ ਤੇ ਨਾਲ ਹੀ ਕਲਰ ਬਹੁਤ ਸੋਹਣਾ ਆਊਗਾ। ਤੇ ਹਰੀਆਂ ਮਿਰਚਾਂ ਨਹੀਂ ਸੀ ਪਾਈਆਂ, ਇਹਦੇ ਲਈ ਥੋੜ੍ਹੀਆਂ ਜਿਹੀਆਂ ਦੂਸਰੀਆਂ ਮਿਰਚਾਂ ਪਾਵਾਂਗੇ ਤੇ ਨਾਲ ਪਾਵਾਂਗੇ ਥੋੜ੍ਹਾ ਜਿਹਾ ਘਰ ਦਾ ਮਸਾਲਾ, ਬਸ ਹੋਰ ਕੁਝ ਵੀ ਨਹੀਂ ਪਾਉਣਾ। ਤੇ ਹੋਰ ਆਪਾਂ ਪਾਵਾਂਗੇ ਦੁੱਧ ਤੇ ਇਹਨੂੰ ਆਪਾਂ ਹਿਲਾ ਕੇ ਨਾ ਤੇ ਬਸ ਨਾਲ ਹੀ ਦੁੱਧ ਪਾ ਦੇਣਾ।
ਆਹ ਦੇਖੋ, ਇਹਨੂੰ ਹਿਲਾਤਾ ਤੇ ਆਹ ਹੁਣ ਆਪਾਂ ਪਾ ਦਾਂਗੇ ਵਿੱਚ ਦੁੱਧ। ਤੇ ਹੁਣ ਇਹਦੀਆਂ ਮਰਵਾਵਾਂਗੇ ਚਾਰ ਵਿਸਲਾਂ। ਚਾਰ ਵਿਸਲਾਂ ਦੇ ਵਿੱਚ ਇਹ ਸਬਜ਼ੀ ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋ ਜੂਗੀ ਤੇ ਬਹੁਤ ਹੀ ਸਵਾਦ, ਸਿੰਪਲ ਤੇ ਸਵਾਦ, ਆਪਣੀਆਂ ਬੀਬੀਆਂ ਦੇ ਹਿਸਾਬ ਨਾਲ ਬਣਾਈ ਹੋਈ ਸਬਜ਼ੀ। ਆਪਣੀਆਂ ਚਾਰ ਵਿਸਲਾਂ ਹੋ ਗਈਆਂ ਨੇ ਪੂਰੀਆਂ ਤੇ ਹੁਣ ਆਪਾਂ ਇਹਦਾ ਖੋਲ੍ਹਦੇ ਹਾਂ ਢੱਕਣ। ਤੇ ਚਾਰ ਵਿਸਲਾਂ 'ਚ ਸਬਜ਼ੀ ਬਹੁਤ ਹੀ ਸੋਹਣੀ ਬਣ ਜਾਂਦੀ ਹੁੰਦੀ ਹੈ। ਤੇ ਹੁਣ ਆਪਾਂ ਬਸ ਇਹਦਾ ਪਿੱਛੋਂ ਬੱਕਲ ਖੋਲ੍ਹ ਕੇ ਤੇ ਵਿਸਲ ਵੱਜਣ ਤੋਂ ਬਾਅਦ, ਲਓ ਜੀ, ਆਹ ਕਰਤਾ ਆਪਾਂ ਬੰਦ। ਤੇ ਆਪਾਂ ਹੁਣ ਆਪਣਾ ਢੱਕਣ ਖੁੱਲ੍ਹ ਜਾਏਗਾ ਤੇ ਆਪਣੀ ਸਬਜ਼ੀ ਬਿਲਕੁਲ ਪਰਫੈਕਟ ਬਣੀ ਹੋਏਗੀ, ਕਿਉਂਕਿ ਅੱਗੇ ਤਾਂ ਆਪਾਂ ਚਾਰ ਵਿਸਲਾਂ ਵਿੱਚ ਬਹੁਤ ਸੋਹਣੀ ਬਣਦੀ ਹੈ। ਅੱਜ ਵੀ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੀ ਬਣੀ ਹੋਵੇਗੀ। ਤੇ ਬਸ ਹੁਣ ਆਪਣਾ ਢੱਕਣ ਖੁੱਲ੍ਹ ਜਾਣਾ। ਚੈੱਕ ਕਰੋ ਆਪਣੀ ਸਬਜ਼ੀ ਨੂੰ। ਇਹ ਸਬਜ਼ੀ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੋਵੇਗੀ। ਤੇ ਹੁਣ ਆਪਣੀ ਮਰਜ਼ੀ ਦੇ ਨਾਲ ਤੁਸੀਂ ਇਹਦੇ ਵਿੱਚ, ਕਿਉਂਕਿ ਆਪਾਂ ਟਮਾਟਰ ਨਹੀਂ ਪਾਉਂਦੇ ਇਸ ਸਬਜ਼ੀ ਦੇ ਵਿੱਚ, ਇਹ ਹੁੰਦੀ ਆ ਦੁੱਧ ਵਾਲੀ ਸਬਜ਼ੀ। ਤੇ ਸਬਜ਼ੀ ਦੀ ਲੁੱਕ ਚੈੱਕ ਕਰ ਲਓ, ਇੰਝ ਲੱਗਦਾ ਨਾ ਜਿਵੇਂ ਕੱਦੂ ਪਨੀਰ ਦੀ ਸਬਜ਼ੀ ਹੈ, ਦੁੱਧ ਪਾਇਆ ਨਾ। ਤੇ ਇਹ ਇਸ ਤਰ੍ਹਾਂ ਦੀ ਰਸ ਮਿਸੀ ਬਣਦੀ ਸਬਜ਼ੀ ਬਹੁਤ ਹੀ ਵਧੀਆ। ਜੀ, ਆਪਣੀ ਸਬਜ਼ੀ ਦੱਸੋ ਤੁਸੀਂ, ਤੁਹਾਨੂੰ ਕਿਵੇਂ ਦੀ ਲੱਗੀ? ਇਹਦੇ ਉੱਪਰ ਆਪਾਂ ਮੱਖਣ, ਘਿਓ ਜੋ ਵੀ ਕਿਸੇ ਨੇ ਪਾਉਣਾ ਹੋਇਆ, ਜ਼ਿਆਦਾਤਰ ਇਹਦੇ ਵਿੱਚ ਬੱਚੇ ਮੱਖਣ ਹੀ ਪਾ ਕੇ ਖਾ ਲੈਂਦੇ ਨੇ। ਵੈਸੇ ਦੁੱਧ ਦਾ ਪਨੀਰ ਬਣਿਆ ਹੋਇਆ। ਇਹ ਸਬਜ਼ੀ ਇਹ ਐ ਖੋਏ ਵਰਗੀ ਬਣੀ ਬਿਲਕੁਲ। ਜਿਹੜੇ ਇਹਦੇ ਆ ਦੇਖੋ, ਬਿਲਕੁਲ ਹੀ ਸੌਫਟ ਹੋਏ ਹੋਏ, ਐਨ ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣੀ ਹੈ, ਐਨ ਘੁਲ ਗਈ ਪੂਰੀ। ਸੋ ਧੰਨਵਾਦ ਜੀ ਸਾਰਿਆਂ ਦਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਨਾਲ ਦੀ ਨਾਲ ਘੰਟੀ ਨੂੰ ਵੀ।